ਜਿਸ ਚੀਜ਼ ਵਾਸਤੇ ਸੈਂਟਰ ਗਵਰਨਮੈਂਟ ਤੋਂ ਪੈਸਾ ਆਇਆ, ਸਟੇਟ ਦਾ ਫਰਜ਼ ਬਣਦਾ ਉੱਥੇ ਪੈਸੇ ਲਾਵੇ।
ਇਹਨਾਂ ਲਾਏ ਨਹੀਂ।
ਨਹੀਂ ਲਾਏ, ਉਸੇ ਕਰਕੇ ਰੁਕੇ ਹੋਏ ਨੇ ਬਾਕੀ ਦੇ।
ਹੂੰ
ਲੱਗੇ ਨਹੀਂ, ਤਾਂ ਹੀ ਤਾਂ ਸੱਤ ਹਜ਼ਾਰ ਕਰੋੜ ਵਾਪਸ ਚਲੇ ਗਿਆ।
ਉਹ ਤਾਂ ਕਹਿੰਦੇ ਮੋਦੀ ਸਾਹਿਬ ਧੱਕਾ ਕਰਦੇ ਕਿ ਪੰਜਾਬ 'ਚ ਬੀਜੇਪੀ ਨੂੰ ਪਸੰਦ ਨਹੀਂ ਕਰਦੇ, ਬਦਲਾ ਲਈ ਬਦਲਾ ਲਈ ਜਾਂਦਾ।
ਉਹ ਚੁਟਕਲੇ ਤੇ ਗੱਲਾਂ ਤਾਂ ਭੁੱਲਰ ਸਾਹਿਬ ਜਿੰਨੇ ਹੋਏ ਤਾਂ ਜਿੰਨੀਆਂ ਮਰਜ਼ੀ ਸੁਣੀ ਜਾਓ। ਵੇਹਲੀ ਰੰਨ ਪ੍ਰਾਹੁਣਿਆਂ ਜੋਗੀ, ਪੁਰਾਣੀਆਂ ਕਹਾਵਤਾਂ ਨੇ, ਚੰਗੀਆਂ ਨੇ ਮਾੜੀਆਂ ਨੇ ਮੈਨੂੰ ਨਹੀਂ ਪਤਾ, ਪਰ ਜਦੋਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਉਹ ਤਾਂ ਹੁਣ ਕੇਜਰੀਵਾਲ ਸਾਹਿਬ ਹਰ ਸਟੇਜ 'ਤੇ ਜਾ ਕੇ ਬੋਲੀ ਜਾਂਦੇ ਨੇ, ਨਸ਼ਾ ਕਮ ਹੋ ਚੁੱਕਾ ਹੈ, ਖਤਮ ਹੋ ਚੁੱਕਾ ਹੈ, ਆਮ ਆਦਮੀ ਕਲੀਨਿਕ ਖੁੱਲ ਚੁੱਕੇ ਹੈ। ਆਮ ਆਦਮੀ ਕਲੀਨਿਕ ਕਿੱਥੇ ਨੇ ਜਿਹੜੇ ਖੋਲ੍ਹੇ ਸੀਗੇ? ਹੁਣ ਇੱਕ ਹੇਠਾਂ ਪਿੰਡ ਦੀ ਬੀਹੀ 'ਚ ਬੋਰਡ ਲੱਗਿਆ ਹੈ ਤੀਰ ਲਾ ਕੇ ਆਮ ਆਦਮੀ ਕਲੀਨਿਕ, ਪਰ ਉੱਥੇ ਆਮ ਆਦਮੀ ਕਲੀਨਿਕ ਤੇ ਆਮ ਆਦਮੀ ਕਲੀਨਿਕ ਕਿਉਂ ਨਹੀਂ ਲਿਖਿਆ ਹੋਇਆ? ਕਿਉਂਕਿ ਉਹ ਸੈਂਟਰ ਗੌਰਮੈਂਟ ਦੇ ਪੈਸਿਆਂ ਨਾਲ ਬਣੇ ਸੀ, ਉਹ ਸੈਂਟਰ ਗੌਰਮੈਂਟ ਦੀ ਸਕੀਮ ਸੀ, ਉੱਥੇ ਵੀ ਇੱਥੇ ਵੀ।
ਉਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ, ਹੈਲਥ ਕ੍ਰਾਂਤੀ, ਰਿਕਾਰਡ ਬਣਾ।
ਉਹ ਟਾਇਲਟਸ ਨੂੰ ਰਿਪੇਅਰ ਕਰਕੇ ਹੁਣ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਵਾਸਤੇ ਕੀਤਾ ਕੀ ਹੈ ਜੀ? ਕਿੰਨੇ ਭਰਤੀ ਕੀਤੇ ਨੇ? ਰੋਜ਼ ਬੀਬੀਆਂ ਰੌਲਾ ਪਾਉਂਦੀਆਂ ਨੇ, ਸਾਡੀਆਂ ਧੀਆਂ ਭੈਣਾਂ, ਬੰਦੇ ਸਾਫੇ ਚੱਕੀ ਫਿਰਦੇ ਨੇ ਡਾਂਗਾ ਖਾ ਕੇ।